ਹਰਿਆਣਾ ਸਾਡਾ ਛੋਟਾ ਭਾਈ ਹੈ। ਅਸੀਂ ਪਾਣੀ ਵਾਲੇ ਮੁੱਦੇ ਤੇ ਇਹ ਇਹ ਜਿਹੜੀ ਗੱਲ ਸਟੈਂਡ ਸਪਸ਼ਟ ਹੈ ਕਿ ਸਾਡੇ ਕੋਲੇ, ਪੰਜਾਬ ਕੋਲੇ ਇੱਕ ਬੂੰਦ ਵੀ ਹੈ ਨਹੀਂ ਯਾਰ। ਇੰਦਰਾ ਗਾਂਧੀ ਟੱਕ ਲਾਉਂਦੀ ਆ ਤਾਂ ਭਾਈ ਕੌਣ ਚਾਂਦੀ ਦੀ ਕਹੀ ਲੈ ਕੇ ਗਿਆ ਸੀ? ਅਸੀਂ ਹਨਾ ਟੱਟੀਆਂ ਕਰਕੇ ਦਸ ਦਸ ਲੀਟਰ ਪਾਣੀ ਇੱਕ ਵਾਰ ਵਹਾ ਦਿੰਨੇ ਆ। ਲੋਕੋ ਜਾਗ ਜੋ, ਜਾਗ ਜੋ, ਨਹੀਂ ਘਰਾਂ 'ਚ ਪੈ ਪੈ ਮਰ ਜਾਓਗੇ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਜੇ ਤੁਸੀਂ ਕੋਈ ਪੰਜਾਬ ਦੇ ਪਾਣੀਆਂ 'ਚ ਹੱਕ 'ਚ ਸਹੀ ਫੈਸਲਾ ਲਵੋਗੇ ਤਾਂ ਭਾਈ ਡਟ ਕੇ ਤੁਹਾਡੇ ਨਾਲ ਖੜੇ ਆ, ਡਟ ਕੇ ਬੋਲਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਤਿ ਸ਼੍ਰੀ ਅਕਾਲ ਪੰਜਾਬੀਓ। ਤੁਹਾਨੂੰ ਪਤਾ ਹੈ Bhakra Beas management board B B M B ਦਾ ਕੀ ਰੌਲਾ ਪਿਆ ਹੋਇਆ। ਹੁਣ ਤੁਸੀਂ ਮੇਰੇ ਪਿੱਛੇ ਪਾਣੀ ਦੇਖ ਰਹੇ ਹੋ, ਹਨਾ, ਪਾਣੀ ਆ ਰਿਹਾ, ਪਰ ਪੰਜਾਬ ਦੇ ਕੋਲੇ ਆਉਣ ਵਾਲੀਆਂ ਪੀੜ੍ਹੀਆਂ ਦੇ ਪੀਣ ਯੋਗ ਪਾਣੀ ਨਹੀਂ ਬਚਿਆ। ਸਾਡੇ ਕੋਲੇ ਪਾਣੀ ਨਹੀਂ ਹੈਗਾ। ਹਰਿਆਣਾ ਸਾਡਾ ਛੋਟਾ ਭਾਈ ਹੈ, ਅਸੀਂ ਇਕੱਠਿਆਂ ਨੇ ਦਿੱਲੀ ਅੰਦੋਲਨ ਲੜਿਆ, ਹਰਿਆਣੇ ਦੇ ਲੋਕਾਂ ਨਾਲ ਸਾਡਾ ਪਿਆਰ ਹੈ, ਪਰ ਪੰਜਾਬ ਕੋਲੇ ਹਰਿਆਣੇ ਨੂੰ ਦੇਣ ਜੋਗਾ ਪਾਣੀ ਹੈ ਹੀ ਨਹੀਂ ਵੀਰੇ। ਗੱਲ ਤੁਸੀਂ ਸਮਝੋ ਨਾ ਯਾਰ। ਆ ਹੁਣੇ ਹੁਣੇ ਕੋਈ ਮਿੰਟ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵਧੀਆ ਫੈਸਲਾ ਕੀਤਾ। ਉਹ ਕੀ ਹੈ ਕਿ ਕੱਲ ਨੂੰ ਜਿਹੜਾ ਸਰਬ ਪਾਰਟੀ ਮੀਟਿੰਗ ਹੈ ਤੇ ਦੋ ਮਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਵੀ ਬੁਲਾਇਆ ਗਿਆ ਇਸ ਪਾਣੀ ਕਰਕੇ। ਓਕੇ, ਹੁਣ ਪੰਜਾਬ ਦੀ ਗੱਲ ਕਰੋ, ਸਾਡਾ ਥੱਲੜਾ ਪਾਣੀ ਹੀ ਬਹੁਤ ਹੇਠਾਂ ਚਲਿਆ ਗਿਆ ਹਨਾ, ਸਾਡੇ ਕੋਲ ਤਾਂ ਪੀਣ ਜੋਗਰਾ ਪਾਣੀ ਹੈ ਨਹੀਂ। ਪੰਜਾਬ ਰੇਗਿਸਤਾਨ ਬਣਨ ਵੱਲ ਵੱਧ ਰਿਹਾ, ਉਹ ਵੀ ਜ਼ਹਿਰੀਲਾ ਰੇਗਿਸਤਾਨ, ਕਿਉਂਕਿ ਅਸੀਂ ਰੇਹਾਂ ਸਪਰੇਆਂ ਬਹੁਤ ਪਾਈਆਂ ਨੇ। ਐ ਉਬਾਲਾ ਵੱਜਣਾ ਹੈ ਤੇ ਜ਼ਹਿਰੀਲਾ ਰੇਗਿਸਤਾਨ ਬਣ ਜਾਣਾ ਹੈ। ਅੱਜ ਜਨਵਰੀ ਤੋਂ ਲੈ ਕੇ ਮਾਰਚ, ਅੱਜ ਮਈ ਹੋ ਗਈ ਇੱਕ, ਮੈਨੂੰ ਦੱਸ ਦਿਓ ਕਿੰਨੇ ਮੀਂਹ ਪੈਣੇ ਪੰਜਾਬ ਦੇ ਵਿੱਚ। ਹਰਿਆਣੇ ਕੋਲੇ ਮੈਂ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸ਼ਾਰਦਾ ਨਦੀ ਜਿਹੜੀ ਦਿੱਲੀ ਤੋਂ ਉਰਾਂ ਆਉਂਦੀ ਹੈ, ਉਹਦੇ ਵਿੱਚ ਹਰ ਸਾਲ ਰੌ ਆਉਂਦੇ ਨੇ, ਹੜ੍ਹ ਆਉਂਦੇ ਨੇ ਤੇ ਲੋਕਾਂ ਦੇ ਘਰ-ਬਾਰ ਕਿੰਨਾ ਕੁਝ ਤਬਾਹ ਹੁੰਦਾ ਹੈ। ਭਾਈ ਤੁਸੀਂ ਉਹਦਾ ਪਾਣੀ ਹਰਿਆਣੇ ਨੂੰ ਦਿਓ, ਪੰਜਾਬ ਕੋਲੇ ਪਾਣੀ ਹੈ ਨਹੀਂ ਯਾਰ। ਆ ਸਾਡੇ ਦੇ ਇੱਕ ਤਰੀਕ ਨੂੰ ਝੋਨਾ ਲੱਗ ਜਾਣਾ, ਪਾਣੀ ਉਹ ਅੱਗੇ ਹੀ ਪਹਿਲਾਂ ਥੱਲੇ ਗਏ ਪਏ ਨੇ ਹਨਾ। ਸਾਡੇ ਕੋਲ ਤਾਂ ਖੇਤੀਯੋਗ ਪਾਣੀ ਹੈ ਨਹੀਂ, ਖੇਤੀਯੋਗ ਛੱਡੋ ਪੀਣਯੋਗ ਪਾਣੀ ਹੈ ਨਹੀਂ ਗਾ ਯਾਰ। ਪੂਰੇ ਪੰਜਾਬ ਦੇ ਜਿੱਥੇ ਮਰਜ਼ੀ ਫਿਰ ਲਓ, ਕਿਹੜਾ ਸਿੱਧਾ ਧਰਤੀ ਵਾਲਾ ਪਾਣੀ ਪੀਣੋਗੇ? ਕੈਂਸਰ, ਥਾਇਰਾਇਡ, ਪਤਾ ਨਹੀਂ ਕਿੰਨੀਆਂ ਕਿੰਨੀਆਂ ਬਿਮਾਰੀਆਂ ਸਾਨੂੰ ਇਸ ਪਾਣੀ ਕਰਕੇ ਹੋ ਗਈਆਂ ਯਾਰ। ਸਾਡੇ ਕੋਲੇ ਪਾਣੀ ਹੈ ਹੀ ਨਹੀਂ ਯਾਰ। ਘੱਟੋ ਘੱਟ ਇਸ ਮਸਲੇ ਤੇ ਦੇਖੋ, ਰਾਜਨੀਤੀ ਆਪਣੀ ਜਗ੍ਹਾ, ਅਸੀਂ ਸਰਕਾਰਾਂ 'ਚ ਨੁਕਸ ਕੱਢਦੇ ਹਾਂ, ਪਰ ਇਸ ਮਸਲੇ ਤੇ ਭਗਵੰਤ ਸਿੰਘ ਮਾਨ ਨੇ ਵਧੀਆ ਫੈਸਲਾ ਲਿਆ। ਹਜੇ ਫੈਸਲਾ ਹੈ ਨਾ ਸਮਝੋ ਮੈਂ ਸਰਕਾਰ ਦੀ ਤਾਰੀਫ ਕਰਨ ਲੱਗ ਗਿਆ। ਜੇ ਇਹ ਤੇ ਸਟੈਂਡ ਕਰੇ, ਜੇ ਤਾਂ ਭਗਵੰਤ ਸਿੰਘ ਮਾਨ ਸਿਰਫ ਬਿਆਨ ਨਹੀਂ, ਇਹਦੇ ਤੇ ਸੱਚ ਤੇ ਖੜਨਾ ਚਾਹੁੰਦਾ, ਫਿਰ ਤਾਂ ਗੱਲ ਹੈਗੀ ਬਹੁਤ ਚੰਗੀ। ਹੁਣ ਤੁਸੀਂ ਗੱਲ ਥੋੜ੍ਹੇ ਪਿੱਛੇ ਜਾਇਓ, ਕਿਉਂਕਿ ਆਪਾਂ ਨੂੰ ਭੁੱਲਣ ਦੀ ਆਦਤ ਹੁੰਦੀ ਹੈ ਹਨਾ। ਫਿਰ ਕਈ ਵਾਰੀ ਬੋਲ ਪੈਂਦੇ ਆ ਵੀ ਭਾਈ ਸਾਡੇ ਲੋਕ ਜੁੱਤੀਆਂ ਖਾਣ ਦੇ ਆਦੀ ਆ, ਫਿਰ ਉਹ ਗੱਲ ਦਾ ਗੁੱਸਾ ਵੀ ਲੱਗ ਜਾਂਦਾ, ਪਰ ਗੱਲ ਸੱਚੀ ਆ। ਤੁਹਾਨੂੰ ਯਾਦ ਹੀ ਹੋਣਾ ਜਦੋਂ ਇੰਦਰਾ ਗਾਂਧੀ ਨੂੰ ਇੰਦਰਾ ਗਾਂਧੀ ਟੱਕ ਲਾਉਂਦੀ ਆ ਤਾਂ ਭਾਈ ਕੌਣ ਚਾਂਦੀ ਦੀ ਕਹੀ ਲੈ ਕੇ ਗਿਆ ਸੀ, ਜਿਹੜਾ ਪੰਜਾਬ ਦਾ ਦੋ ਵਾਰ ਮੁੱਖ ਮੰਤਰੀ ਰਿਹਾ ਹੈਨਾ, ਹੁਣ ਉਹ ਬੀਜੇਪੀ ਦੀ ਝੋਲੀ ਬੈਠਾ ਹੋਇਆ ਕੈਪਟਨ, ਉਹ ਕੈਪਟਨ ਨੇ ਟੱਕ ਲਵਾਇਆ ਸੀ। ਤੇ ਬਾਦਲ, ਇਹਨਾਂ ਦਾ ਕੀ ਰਿਹਾ ਕਰੈਕਟਰ ਜਾਂ ਪਾਣੀ ਪਿੱਛੇ ਕੀ ਸਟੈਂਡ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪੰਜਾਬ ਕੋਲੇ ਪਾਣੀ ਹੈ ਨਹੀਂਗਾ ਪੀਣ ਨੂੰ ਭਰਾਵੋ, ਦੇਣ ਨੂੰ ਤਾਂ ਛੱਡੋ, ਹਰਿਆਣੇ ਨੂੰ ਪਾਣੀ ਅਸੀਂ ਕਿੱਥੋਂ ਦੇ ਦਈਏ ਯਾਰ।
ਦੇਖੋ, ਪਾਣੀ ਵਾਲੇ ਮੁੱਦੇ ਤੇ ਇਹ ਇਹ ਜਿਹੜੀ ਗੱਲ ਸਟੈਂਡ ਸਪਸ਼ਟ ਹੈ ਕਿ ਸਾਡੇ ਕੋਲੇ, ਪੰਜਾਬ ਕੋਲੇ ਇੱਕ ਬੂੰਦ ਵੀ ਹੈ ਨਹੀਂ ਯਾਰ। ਲੋਕਾਂ ਨੂੰ ਲੱਗਦਾ ਕਿਹੜਾ ਮੁੱਦਾ ਹੈ, ਇਹ ਕੀ ਗੱਲ ਆ, ਦੇਤਾ ਦੇਤਾ, ਸਾਡੇ ਕੋਲੇ ਸਵਿੱਚ ਨੱਪਣੀ ਆ, ਅਸੀਂ ਮੱਛੀ ਮੋਟਰ ਚਲਾ ਕੇ ਪਾਣੀ ਪੀ ਲੈਣਾ। ਉਹ ਨਹੀਂ ਭਰਾਵੋ, ਤੁਸੀਂ ਗਲਤ ਹੋ। ਜਿਹੜੀ ਧਰਤੀ ਹੇਠੋਂ ਪਾਣੀ ਮੁੱਕ ਜਾਂਦਾ ਹੈ, ਉਸ ਲੋਕਾਂ ਦਾ ਹਾਲ ਦੇਖੋ ਕੀ ਹੋ ਜਾਂਦਾ ਹੈ। ਆ ਤੁਸੀਂ ਆ ਜਿਹੜੇ ਇੱਕ ਹਬਸ਼ੀ ਲੋਕ ਹੁੰਦੇ ਨੇ ਹਨਾ, ਇਧਰਲੇ ਪਾਸੇ ਇਥੋਪੀਆ ਜਾਂ ਹੋਰ ਕਿਸੇ ਕੰਟਰੀਆਂ ਦੇ ਵਿੱਚ, ਉੱਥੇ ਪਾਣੀ ਦੀ ਹਾਲਾਤ ਦੇਖਣ ਵਾਲੇ ਕੀ ਹੈ ਹਨਾ। ਆ ਸਾਡੇ ਦੇਸ਼ ਦੇ ਵਿੱਚ ਹੀ ਤੁਸੀਂ ਦੇਖਿਆ ਹੋਣਾ ਕਿਵੇਂ ਉਹ ਵਿਚਾਰੀਆਂ ਬੁੜੀਆਂ ਕਿੰਨੇ ਕਿੰਨੇ ਕਿਲੋਮੀਟਰ ਪਾਣੀ ਲੈਣ ਜਾਂਦੀਆਂ ਨੇ, ਤੇ ਅਸੀਂ ਆ ਸਵਿੱਚ ਨੱਪੀ, ਧੜਕ ਦੇ ਪਾਣੀ ਆ ਜਾਂਦਾ। ਅਸੀਂ ਹਨਾ ਟੱਟੀਆਂ ਕਰਕੇ ਦਸ ਦਸ ਲੀਟਰ ਪਾਣੀ ਇੱਕ ਵਾਰ ਵਹਾ ਦਿੰਨੇ ਆ। ਪਰਿਵਾਰ ਦੇ ਕਿੰਨੇ ਜੀ, ਹਰੇਕ ਕੋਠੀ 'ਚ ਹਨਾ ਪੰਜ ਪੰਜ ਫਲੱਸ਼ਾਂ ਬਣੀਆਂ ਨੇ। ਮੁੱਖ ਮੰਤਰੀ ਸੈਣੀ ਸਾਹਿਬ ਕਹਿੰਦੇ ਹਨਾ ਅਸੀਂ ਤਾਂ ਪਾਣੀ ਲਵਾਂਗੇ। ਜਦ ਤੁਹਾਨੂੰ ਪਚਾਸੀ ਸੌ ਕਿਊਸਕ ਪਾਣੀ ਦੇਤਾ, ਵਾਧੂ ਪਾਣੀ ਵੀ ਦੇਤਾ, ਉਹ ਵੀ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਤਿੰਨ ਚਾਰ ਹਜ਼ਾਰ ਕਿਊਸਕ ਪਾਣੀ ਵੱਧ ਦਿੱਤਾ, ਉਹ ਕਿਹਦੀ ਮਨਜ਼ੂਰੀ ਨਾਲ ਦਿੱਤਾ ਗਿਆ? ਮੁੱਖ ਮੰਤਰੀ ਸਾਹਿਬ, ਉਹ ਕਿਹਦੀ ਮਨਜ਼ੂਰੀ ਨਾਲ ਤੁਸੀਂ ਪਾਣੀ ਦਿੱਤਾ? ਸਾਡੇ ਲੋਕ ਤਾਂ ਤਿਹਾਏ ਮਰਨ ਨੂੰ ਤਿਆਰ ਖੜੇ ਨੇ, ਸਾਡੇ ਕੋਲ ਤਾਂ ਖੇਤੀ ਜੋਗਰਾ ਪਾਣੀ ਨਹੀਂ ਬਚਿਆਗਾ, ਅਸੀਂ ਕੀ ਕਰਾਂਗੇ? ਸੋ ਭਾਈ, ਜਿਹੜੇ ਕੰਡੇ ਪੰਜਾਬ 'ਚ ਕੈਪਟਨਾਂ ਨੇ, ਬਾਦਲਾਂ ਨੇ ਬੀਜੇ ਨੇ ਹਨਾ, ਉਹਨਾਂ ਨੂੰ ਚੁਗਣ ਦੀ ਲੋੜ ਹੈ। ਭਗਵੰਤ ਸਿੰਘ ਮਾਨ, ਇਸ ਫੈਸਲੇ ਤੇ ਡਟ ਕੇ ਖੜ ਜਾਓ। ਜੇ ਤੁਸੀਂ ਡਟ ਕੇ ਖੜ ਗਏ ਤਾਂ ਭਾਈ ਪੂਰਾ ਪੰਜਾਬ ਸਾਥ ਦੇ ਦੂ, ਕਿਉਂਕਿ ਇਸ ਸਮੇਂ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਪਾਣੀ ਹੈ ਯਾਰ। ਸੋ ਦੇਖਦੇ ਹਾਂ ਕੱਲ ਨੂੰ ਕੀ ਹੁੰਦਾ। ਦੋ ਮਈ ਨੂੰ, ਕੱਲ ਦੋ ਮਈ ਹੈ, ਦੋ ਮਈ ਨੂੰ ਜਿਹੜੀ ਸਰਬ ਪਾਰਟੀ ਮੀਟਿੰਗ ਹੈ ਤੇ ਫਿਰ ਵਿਸ਼ੇਸ਼ ਸੈਸ਼ਨ ਮੇਰਾ ਖਿਆਲ ਸੋਮਵਾਰ ਦਾ ਸੱਦਿਆ ਗਿਆ, ਉਹਦੇ ਵਿੱਚ ਦੇਖਦੇ ਹਾਂ ਕੀ ਹੁੰਦਾ। ਪਰ ਹੁਣ ਤੁਸੀਂ ਆਪਦੇ ਸਟੈਂਡ ਤੇ ਕਾਇਮ ਰਹੋ, ਹੁਣ ਨਾ ਯੂ ਟਰਨ ਮਾਰ ਜਿਓ ਦਿੱਲੀ ਵਾਲਿਆਂ ਤੋਂ ਡਰ ਕੇ, ਦਿੱਲੀ ਵਾਲਿਆਂ ਤੋਂ ਕੰਬ ਕੇ। ਇਹ ਪੰਜਾਬ ਹੈ ਪੰਜਾਬ, ਗੁਰੂਆਂ ਪੀਰਾਂ ਦਾ ਪੰਜਾਬ, ਬਾਬੇ ਨਾਨਕ ਦਾ ਪੰਜਾਬ, ਬੁੱਲੇ ਸ਼ਾਹ ਦਾ ਪੰਜਾਬ, ਕਰਤਾਰ ਸਰਾਭੇ ਦਾ ਪੰਜਾਬ। ਸੋ ਅਸੀਂ ਹਰ ਵਾਰ, ਹਰ ਵਾਰ, ਹਰ ਵਾਰ, ਚਾਹੇ ਉਹ ਮੁਗਲ ਸੀ, ਚਾਹੇ ਗੋਰੇ ਅੰਗਰੇਜ਼ ਸੀ ਜਾਂ ਕੋਈ ਹੋਰ ਆਇਆ, ਜਿਹੜੇ ਪੰਜਾਬ ਨੂੰ ਲੁੱਟਣ ਆਏ ਧਾੜਵੀ, ਅਸੀਂ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਸੋ ਹੁਣ ਤੁਸੀਂ ਸਾਡੇ ਤੇ ਲਿਆ ਕੇ ਦਿੱਲੀ ਵਾਲੇ ਵੀ ਬਾਤੇ, ਤਾਂ ਵੀ ਪੰਜਾਬੀ ਸਿਰਫ ਤੁਹਾਡੇ ਕਰਕੇ ਇਹ ਕਹਿੰਦੇ ਨੇ ਵੀ ਹਾਂ, ਇਹ ਬੰਦੇ ਕਰਕੇ ਅਸੀਂ ਵੋਟਾਂ ਪਾਈਆਂ। ਸੋ ਅੱਜ ਪੰਜਾਬ ਦੇ ਨਾਲ ਖੜਨ ਦਾ ਵੇਲਾ, ਲੋਕੋ ਜਾਗ ਜੋ, ਜਾਗ ਜੋ, ਨਹੀਂ ਘਰਾਂ 'ਚ ਪੈ ਪੈ ਮਰ ਜਾਓਗੇ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇ ਤੁਸੀਂ ਕੋਈ ਪੰਜਾਬ ਦੇ ਪਾਣੀਆਂ 'ਚ ਹੱਕ 'ਚ ਸਹੀ ਫੈਸਲਾ ਲਵੋਗੇ ਤਾਂ ਭਾਈ ਡਟ ਕੇ ਤੁਹਾਡੇ ਨਾਲ ਖੜੇ ਹਾਂ, ਡਟ ਕੇ ਬੋਲਾਂਗੇ। ਸੋ ਆਓ ਪੰਜਾਬ ਦੇ ਪਾਣੀਆਂ ਨੂੰ ਬਚਾਈਏ, ਪੰਜਾਬ ਨੂੰ ਬਚਾਈਏ, ਪੰਜਾਬ ਦੀ ਨੌਜਵਾਨੀ ਨੂੰ ਬਚਾਈਏ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।